ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਵਰਤਮਾਨ 'ਚ ਕਿਵੇਂ ਜੀਣਾ ਹੈ। ਜਦੋਂ ਅੱਜ ਨੂੰ ਸੰਭਾਲਾਂਗੇ, ਸੋ ਭਵਿੱਖ ਸੋਹਣਾ ਬਣ ਕੇ ਆਏਗਾ। ਜੋ ਲੰਘ ਗਿਆ, ਸਾਡੇ ਵੱਡੇ ਵਡੇਰੇ ਧਨਾਢ ਸੀ, ਮੈਂ ਕੀ ਹਾਂ, ਮੇਰੇ ਤੇ ਗੱਲ ਸ਼ੁਰੂ ਹੋਣੀ ਹੈ। ਸੋ ਵੱਡੇ ਵਡੇਰੇ ਤੇ ਵਧੀਆ ਨਿਭਾ ਗਏ। ਇਹ ਜਿੰਨਾ ਤਨ ਵਧਦਾ ਹੈ, ਤ੍ਰਿਸ਼ਨਾ ਵੱਧਦੀ ਹੈ। ਸੋ ਸਰੀਰ ਮਰਦਾ, ਲੋਭ ਹੈ, ਲੋਭ ਮਰਦਾ, ਹੰਕਾਰ ਮਰਦਾ, ਕਾਮ ਨਹੀਂ। ਇਹ ਪ੍ਰਕਿਰਤੀ ਦਾ ਨਿਯਮ ਹੈ, ਕੁਦਰਤ ਦਾ ਨਿਯਮ ਹੈ। ਸੋ ਮਨ ਮਾਰਨਾ ਪਏਗਾ। ਮਨ ਕਰਕੇ ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਮੱਸਿਆ ਹੈ, ਦੁੱਖ ਹੈ। ਵਿਦੇਸ਼ ਵਾਲੇ ਹੱਲ ਕੀਤਾ। ਅਸੀਂ ਕਹਿੰਦੇ ਜੋ ਕਰਦਾ ਪਰਮੇਸ਼ਰ ਕਰਦਾ ਹੈ, ਇੰਡੀਆ ਵਾਲੇ ਕਹਿੰਦੇ ਹਨ। ਫਿਰ ਫਿਰ ਤੇ ਅੱਗੇ ਸੋਚਣ ਦੀ ਲੋੜ ਹੀ ਨਹੀਂ, ਜੇ ਉਹ ਹੀ ਕਰ ਰਿਹਾ ਹੈ। ਸਾਰਾ ਖੇਡ ਹੀ ਖਤਮ ਹੋ ਗਿਆ। ਪਹਿਲੋਂ ਪੜ੍ਹੇ ਲਿਖੇ ਸੀ ਪੰਡਤ ਲੋਕ, ਵਿਦਵਾਨ ਆਗੂ, ਸੋ ਭੋਲੇ ਭਾਲੇ ਲੋਕਾਂ ਨੂੰ, ਸੋ ਉਹਨਾਂ ਕੋਲ ਗਿਆਨ ਹੋਣ ਕਰਕੇ ਜਿਵੇਂ ਕਹਿ ਦਿੰਦੇ ਸੀ ਠੀਕ ਹੈ। ਅੱਜ ਇਹ ਗੂਗਲ ਨੇ ਸਭ ਕੁਝ ਦੱਸਤਾ, ਪਰਦੇ ਪਿੱਛੇ ਕੀ ਹੈ। ਸੋ ਝੂਠ ਮਾਰਨ ਤੋਂ ਪਹਿਲੇ ਹੀ ਫੜਿਆ ਜਾਂਦਾ ਹੈ। ਸਾਡੇ ਕੰਨਾਂ 'ਚ ਹਜ਼ਾਰਾਂ ਵਾਰੀ ਝੂਠ ਪਾਇਆ ਗਿਆ, ਸਾਨੂੰ ਸੱਚ ਪ੍ਰਤੀਤ ਹੋਣ ਲੱਗਾ। ਸੋ ਜੇ ਬੱਚਾ ਕਹਿੰਦਾ, ਸੋ ਬੱਚਾ ਕਹਿੰਦਾ ਹੁਣ ਉਹ ਲੰਬੜਦਾਰ ਹੈ, ਇਹ ਤੋਂ ਬਾਅਦ ਕੌਣ ਬਣੇਗਾ? ਉਹਦੀ ਮਾਤਾ ਕਹਿੰਦੀ ਉਹਦਾ ਪੁੱਤਰ ਬਣੇਗਾ, ਜਦੋਂ ਉਹ ਚਲਾਣਾ ਕਰ ਜਾਏਗਾ, ਇਹ ਸੰਸਾਰ ਤੋਂ ਕੂਚ ਕਰੇਗਾ, ਪਿਆਨਾ ਕਰੇਗਾ। ਆਂਦਾ ਉਹ ਤੋਂ ਬਾਅਦ, ਆਂਦਾ ਉਹ ਤੋਂ ਬਾਅਦ ਉਹਦਾ ਪੁੱਤਰ। ਸੋ ਅਸੀਂ ਨਾ ਸੋਚਦੇ ਹਾਂ ਕੁਰਸੀ ਤੇ ਬਹਿਣ ਲਈ, ਜੇ ਹਜ਼ਾਰ ਬੰਦਾ ਹੈ ਨਾ, ਹਜ਼ਾਰ ਤੋਂ ਤੂੰ ਪਿੱਛੇ ਹੈ, ਜੇ ਸੌ ਤੋਂ ਪਿੱਛੇ ਹੈ, ਇਹ ਨੜਿਨਵੇਂ ਦੀਆਂ ਲਾਸ਼ਾਂ ਦੇ ਉੱਪਰੋਂ ਦੀ ਲੰਘਣਾ ਪਏਗਾ, ਤੈਨੂੰ ਮਾਰਨਾ ਪਏਗਾ। ਜੇ ਤੂੰ ਤੇਰੇ ਤੋਂ ਦਸ ਅੱਗੇ ਹਨ, ਨੌ ਨੂੰ ਮਾਰ ਕੇ ਨੌ ਦੀਆਂ ਲਾਸ਼ਾਂ ਦੇ ਉੱਪਰੋਂ ਦੀ ਲੰਘ ਕੇ ਫਿਰ ਤੂੰ ਬੈਠ ਸਕਦਾ ਹੈ। ਸੋ ਇਹ ਨਿੱਕੇ ਨਿੱਕੀਆਂ ਖੁੱਡਾਂ ਜੋ ਨੌ ਦਰਵਾਜ਼ੇ ਹਨ, ਇਹਨਾਂ ਨੂੰ ਜਿੱਤ ਕੇ ਫਿਰ ਤੂੰ ਸਿੰਘਾਸਨ ਤੇ ਰਾਜ ਕਰ ਸਕਦਾ ਹੈ। ਮਨ ਦੀ ਤਾਕਤ ਬਹੁਤ ਹੈ। ਇਦੋਂ ਸਪੀਡ ਹਵਾਈ ਜਹਾਜ਼ ਦੀ, ਬਿਜਲੀ ਦੀ, ਹੋਰ ਕਿਸੇ ਚੀਜ਼ ਦੀ ਨਹੀਂ। ਸੋ ਦਾਸ ਦੀ ਖੋਜ ਹੈ, ਕਾਫੀ ਲੱਖਾਂ ਰੁਪਏ ਲਾਏ ਹਨ ਖੋਜ ਤੇ। ਸੋ ਨੜਿਨਵੇਂ ਪੁਆਇੰਟ ਨੌ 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 ਸਾਰਾ ਮਨ ਦਾ ਖੇਲ ਹੈ। ਸੋ ਮੇਰਾ ਚਿੱਤ ਨਹੀਂ ਲੱਗਦਾ। ਚਿੱਤ ਕਿਉਂ ਨਹੀਂ ਲੱਗਦਾ? ਸੋ ਕਹਿੰਦੇ ਗੁਰੂ ਘਰ ਆਉਣ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ ਹੈ। ਰਾਤ ਕਾਲੀ ਹੈ, ਜੇ ਸਾਫ਼ ਹੈ, ਹੈ ਤਾਂ ਕਾਲੀ ਨਾ, ਹਨੇਰਾ ਹੈ। ਜੇ ਸੜਕ ਸਾਫ਼ ਹੈ ਨਾ, ਪਰ ਕਾਲੀ ਹੈ। ਸੋ ਜੇ ਕੰਬਲ ਕਾਲਾ ਹੈ, ਜੇ ਸਾਫ਼ ਹੈ, ਰੰਗ ਕਾਲਾ ਹੈ। ਅਸੀਂ ਵੀ ਜਨਮਾਂ ਜਨਮਾਂ ਦੀ ਮੈਲ ਲੱਗੀ ਹੈ ਮਨ ਨੂੰ, ਕਿਵੇਂ ਸ਼ੁੱਧ ਹੋਏਗਾ? ਗੁਰੂ ਘਰ ਹਨ ਜੁਗਤਾ ਭੁਗਤਾ, ਜੁਗਤ ਭੁਗਤ ਮੁਕਤ, ਸਭ ਕੁਛ ਗੁਰੂ ਕੋਲ ਹੈ। ਉਸਤਾਦ ਤੋਂ ਬਿਨਾਂ ਦਹੀਂ ਵੀ ਨਹੀਂ ਜੰਮਦਾ, ਅਕਲ ਤੋਂ ਬਿਨਾਂ। ਸੋ ਇਹ ਸੂਰਜ ਬਹੁਤ ਤਾਕਤ ਰੱਖਦਾ ਹੈ ਕਿ ਕਾਲੀਆਂ ਚੀਜ਼ਾਂ ਨੂੰ ਚਿੱਟਾ ਕਰ ਦੇਗਾ? ਨਹੀਂ। ਜੇ ਮੈਂ ਅੰਦਰ ਮੇਰੇ ਕਾਲਖ ਹੈ, ਬਦੀ ਹੈ, ਝੂਠ ਹੈ, ਫਰੇਬ ਹੈ, ਪਖੰਡ ਹੈ, ਨਹੀਂ ਤਰ ਸਕਦਾ। ਸੋ ਤਰਦੇ ਤਰਦੇ ਡੁੱਬ ਗਏ, ਡੁੱਬਦੇ ਡੁੱਬਦੇ ਤਰ ਗਏ। ਐਸਾ ਉਲਟਾ ਖੇਲ ਹੈ। ਭਗਤ ਬਣਨਾ ਪਏਗਾ, ਸੂਰਮਾ ਬਣਨਾ ਪਏਗਾ। ਜੋਗੀ ਕਿਹੜਾ ਹੈ? ਜੋ ਜੁੜਿਆ ਹੋਇਆ ਹੈ। ਭੋਗੀ ਅਸੀਂ ਸੰਸਾਰੀ ਹਾਂ। ਸੋ ਪਹਿਲੋਂ ਸੁਣਨਾ ਪਏਗਾ। ਵੇਖਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ, ਰੁਮਾਲੇ ਸਾਹਿਬ ਦਿਖ ਰਹੇ ਹਨ, ਖਜ਼ਾਨਾ ਵੱਡਾ, ਕੁੰਜੀ ਸੰਤਾਂ ਦੇ ਹੱਥ ਰੱਖੀ ਹੈ। ਸੰਤ ਕਿਹਦਾ ਨਾਂ ਹੈ? ਜੇ ਗੁਣਾਂ ਦਾ ਨਾਂ ਹੈ। ਔਗਣ ਜੋ ਨਦੀਨ ਹਨ, ਆਪਣੇ ਆਪ ਉੱਗਦੇ ਹਨ। ਸੋ ਅੱਖਾਂ ਨਾਲ ਸਾਰਾ ਸੰਸਾਰ ਵੇਖਦਾ ਹੈ ਗੁਰੂ ਨੂੰ, ਨਹੀਂ ਗੱਲ ਬਣਦੀ। ਸੋ ਸੁਣਨਾ ਪਏਗਾ, ਫਿਰ ਸਮਝਣਾ ਪਏਗਾ, ਫਿਰ ਫਿਰ ਜੁੜਨਾ ਪਏਗਾ। ਜੇ ਗ੍ਰਿਡ 'ਚ ਤਾਰ ਹੀ ਨਹੀਂ ਜੁੜੀ, ਕਿਵੇਂ ਤੇਰੀ ਬੱਤੀ ਜਗੇਗੀ? ਸੂਰਜ ਨਾ ਚਿੱਟੀਆਂ ਚੀਜ਼ਾਂ ਨੂੰ ਚਿੱਟਾ ਵਿਖਾ ਸਕਦਾ ਹੈ। ਸਵੇਰੇ ਦਿਨ ਚੜ੍ਹ ਗਿਆ, ਜਿਹੜੀਆਂ ਕਾਲੀਆਂ ਨੇ ਕਾਲੀਆਂ ਦਿਸਣਗੀਆਂ। ਸੋ ਕਿਸੇ ਨਾਲ ਦੋਸਤੀ ਪਾ ਕੇ ਪਤਾ ਲੱਗੇਗਾ। ਸੋ ਬਾਹਰੋਂ ਤਾਂ ਹੋਰ ਹੈ, ਬਾਹਰੋਂ ਅੰਦਰੋਂ ਇੱਕ ਹੋਣਾ ਪਏਗਾ। ਉਹ ਜੋਗੀ ਹੈ ਜੋ ਬਹੁਤ ਤਾਕਤ ਰੱਖਦਾ ਹੈ। ਤੂੰ ਨੌ ਨੂੰ ਮਾਰ ਕੇ, ਲਹੂ ਦੀਆਂ ਲਾਸ਼ਾਂ ਦੇ ਉੱਪਰੋਂ ਦੀ ਲੰਘ ਕੇ ਫਿਰ ਸਿੰਘਾਸਨ ਤੇ ਬਹਿ ਸਕਦੇ ਆ, ਫਿਰ ਦੁਨੀਆ ਤੇਰੇ ਪੈਰਾਂ 'ਚ ਗਿਰੇਗੀ। ਜ਼ਿੰਦਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਹਰੇਕ ਮੋੜ ਤੇ ਦੁੱਖ ਹੈ, ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਪੁਰਾਣੀ ਪਰੰਪਰਾ ਠੀਕ ਸੀ। ਆ ਇੰਡੀਆ ਨੇ ਨਾ ਪੰਜਾਹ ਸਾਲ ਤੋਂ ਹਨੇਰੀ ਆ ਗਈ, ਗਿਆਨ ਦੀ ਆਂਧੀ ਆ ਗਈ। ਵਿਦੇਸ਼ਾਂ 'ਚ ਦੋ ਸੌ ਸਾਲ ਤੋਂ ਪਹਿਲੋਂ, ਪੰਜ ਹਜ਼ਾਰ ਸਾਲ ਪਹਿਲੋਂ ਕੋਈ ਇੰਨਾ ਵਾਧਾ ਨਹੀਂ ਸੀ। ਪਿਓ ਵਰਗਾ ਪੁੱਤਰ ਸੀ। ਆ ਪੰਜਾਹ ਸਾਲ ਹੋਏ ਇੰਡੀਆ 'ਚ ਔਰ ਵਿਦੇਸ਼ ਨੂੰ ਦੋ ਸੌ ਸਾਲ ਹੋ ਗਿਆ। ਸੋ ਹਰੇਕ ਚੀਜ਼ ਜੇ ਕੋਈ ਚੱਲਦੀ ਹੈ ਨਾ, ਉਹ ਘਸਦੀ ਹੈ। ਅੰਤ ਵੱਲ ਜਾ ਰਹੇ ਹਾਂ, ਸਾਡਾ ਵੀ ਹੁਣ ਮਾਇਆ ਦੀ ਦੌੜ ਹੋ ਗਈ। ਠੀਕ ਹੈ, ਮਾਇਆ ਚਾਹੀਦੀ ਹੈ, ਇਹ ਪਰਮੇਸ਼ਰ ਦੀ ਸੁਪਤਨੀ ਹੈ। ਜੋ ਅੱਖਾਂ ਨਾਲ ਵੇਖ ਰਹੇ ਹਾਂ, ਇਹ ਸਾਰੀ ਮਾਇਆ ਹੈ। ਸੋ ਸੰਸਾਰ ਨੂੰ ਮਾੜਾ ਆਖਦੇ ਹਾਂ, ਜੇ ਕੋਈ ਗੁਣ ਹੈ ਕਿੱਥੇ ਵਰਤਣਾ ਹੈ? ਸੋ ਇਹ ਪੁਰਾਣੀ ਪਰੰਪਰਾ ਚੰਗਾ ਸੀ। ਜੋਗੀ ਕੌਣ ਹੈ? ਜੋਗੀ ਦਾ ਕੀ ਲੱਛਣ ਹੈ? ਜੋ ਮਿੱਠਾ ਬੋਲਦਾ ਹੈ, ਜੋ ਸੰਤੋਖ ਰੱਖਦਾ ਹੈ, ਜੋ ਮੌਤ ਦੇ ਡਰ ਤੋਂ ਦੂਰ ਹੈ। ਬੁਢਾਪੇ ਦਾ ਡਰ, ਮੌਤ ਦਾ ਡਰ, ਹੋਰ ਕਈ ਤਰ੍ਹਾਂ ਦੇ ਡਰ ਹਨ ਸਾਡੇ ਮਨ 'ਚ, ਉਹ ਦੂਰ ਕਰਦਾ ਹੈ, ਉਹ ਜੋਗੀ ਹੈ। ਜੋਗੀ ਵਿਕਾਰਾਂ ਤੋਂ ਮੁਕਤ ਹੈ। ਸੋ ਜੋ ਇਹ ਜਾਨਵਰ ਹਨ, ਰੁੱਖ ਹਨ, ਪਸ਼ੂ ਹਨ, ਸਾਰਿਆਂ 'ਚ ਉਹ ਅੱਲੇ ਅੱਲਾ ਨੂੰ ਵੇਖਦਾ ਹੈ, ਪਰਮੇਸ਼ਰ ਨੂੰ ਵੇਖਦਾ ਹੈ, ਉਹ ਜੋਗੀ ਹੈ। ਜੋ ਮਾਇਆ ਦੇ ਪ੍ਰਭਾਵ ਤੋਂ ਬਚਿਆ ਹੈ, ਸੁਚੇਤ ਹੈ, ਉਹ ਜੋਗੀ ਹੈ। ਜੋ ਆਪਣੇ ਪਰਿਵਾਰ ਨੂੰ ਵੀ ਤਾਰ ਲੈਂਦਾ ਹੈ, ਜੋ ਅੱਖਾਂ ਨੱਕ ਇਹ ਪਰਿਵਾਰ ਹੀ ਹੈ।
ਜੋ ਸਿੱਖਿਆ ਲੈਂਦਾ ਹੈ, ਸਿੱਖਿਆ ਦਿੰਦਾ ਹੈ, ਜੋ ਆਪਣਾ ਇਹ ਡਰ ਅਵਧ ਦੂਰ ਕਰ ਲੈਂਦਾ ਹੈ, ਜਿਹਦੀ ਭਟਕਣਾ ਮੁੱਕ ਜਾਂਦੀ ਹੈ, ਤ੍ਰਿਸ਼ਨਾ ਮੁੱਕ ਜਾਂਦੀ ਹੈ, ਉਹ ਜੋਗੀ ਹੈ। ਸ਼ਬਦ ਮਰੈ ਤਿਸ ਨਿਜ ਘਰ ਵਾਸਾ, ਆਵੈ ਨਾ ਜਾਵੈ ਚੂਕੈ ਆਸਾ। ਗੁਰ ਕੈ ਸ਼ਬਦ ਕਮਲ ਪ੍ਰਗਾਸਾ। ਸ ਇਹ ਸਮਝਣਾ ਪਏਗਾ, ਵਿਕਾਰਾਂ ਨੂੰ ਮਾਰਨਾ ਪਏਗਾ। ਸੋ ਇਹ ਰੱਬ ਵੀ, ਪਰਮੇਸ਼ਰ ਵੀ ਪ੍ਰਕਾਸ਼ ਰੂਪ ਹੈ, ਗੁਰੂ ਵੀ ਪ੍ਰਕਾਸ਼ ਰੂਪ ਹੈ। ਗੁਰੂ ਨੂੰ ਸਾਰੇ ਵੇਖਦੇ ਹਨ, ਵੇਖਦਿਆਂ ਗੱਲ ਨਹੀਂ ਬਣਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ ਨਹੀਂ, ਉਹਦੀ ਮੰਨਦੇ ਨਹੀਂ, ਸ਼ਬਦ ਹੀ ਗੁਰੂ ਹੈ। ਇਹ ਦੇਹੀ ਚ ਇਹ ਦੇਹੀ ਨੇ ਤੇ ਨਾਸ ਹੋ ਜਾਣਾ, ਫਿਰ ਗੁਰੂ ਮਰ ਗਿਆ ਨਹੀਂ। ਗੁਰੂ ਉਹ ਹੈ ਜੋ ਹਰ ਜਗ੍ਹਾ ਹੈ। ਹੁਣ ਹੀ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਲਈਏ, ਜਪਜੀ ਸਾਹਿਬ ਦਾ, ਆਸਾ ਦੀ ਵਾਰ ਦਾ, ਹੁਣੇ ਗੁਰੂ ਅੰਗ ਸੰਗੇ ਹੈ। ਪਰਮੇਸ਼ਰ ਹਰ ਜਗ੍ਹਾ ਹੈ। ਭਗਤ ਬਣਨਾ ਪਏਗਾ, ਸੂਰਮਾ ਬਣਨਾ ਪਏਗਾ, ਗੱਲਾਂ ਨਾਲ ਗੱਲ ਨਹੀਂ ਬਣਨੀ ਜੀ।
ਸਾਧ ਸੰਗਤ ਜੀ, ਜਿੰਨਾ ਵੀ ਸਮਾਂ ਮਿਲਿਆ ਆਪਾਂ ਨੂੰ ਅੱਜ, ਆਪਾਂ ਵਿਦਵਾਨ ਜਿਹੜੇ ਜੋਸ਼ੀ ਪੰਡਤ, ਉਹਨਾਂ ਦੇ ਸੰਬੰਧ 'ਚ ਥੋੜ੍ਹੀ ਜਿਹੀ ਗੱਲ ਕਰਾਂਗੇ ਆਪਾਂ। ਸੋ ਸਾਧ ਸੰਗਤ ਜੀ, ਇੱਕ ਜੋਸ਼ੀ ਪੰਡਤ ਨੂੰ ਆਪਣੇ ਪੂਰੇ ਪੰਜ ਜਨਮਾਂ ਦਾ ਪਤਾ ਸੀ ਵੀ ਪੰਜ ਜਨਮਾਂ ਦੇ ਵਿੱਚ ਮੈਨੇ ਕੋਈ ਪਾਪ ਨਹੀਂ ਕੀਤਾ।
ਵਾਹ
ਕਿਉਂ? ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਰੱਬ ਨਾਲ ਲਿਵ ਲੱਗੀ ਹੁੰਦੀ ਹੈ, ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਰੱਬ ਦੀ ਬੰਦਗੀ ਕਰਦੇ ਨੇ, ਪਰਮਾਤਮਾ ਦੀ ਬੰਦਗੀ ਕਰਦੇ ਨੇ, ਪਰ ਉਹਨਾਂ ਦੇ ਪਰਮਾਤਮਾ ਉਹਨਾਂ ਦੀ ਫਰਿਆਦ ਵੀ ਸੁਣਦਾ ਹੈ, ਉਹਨਾਂ ਦੇ ਕਾਰਜ ਵੀ ਰਾਸ ਹੁੰਦੇ ਨੇ ਜੀ। ਕੀ ਹੋਇਆ, ਛੇਵਾਂ ਜਨਮ ਮਿਲ ਗਿਆ ਉਸ ਬੰਦੇ ਨੂੰ, ਫੇਰ ਬੰਦੇ ਦਾ ਜਾਮਾ ਮਿਲ ਗਿਆ।
ਵਾਹ,
ਤਾਂ ਉਹ ਬੰਦੇ ਨੇ ਕੀ ਕਰਿਆ ਜੀ, ਦੋ ਜਲਾਦ ਆ ਗਏ। ਦੋ ਜਲਾਦ ਸੀ ਜਿਹੜੇ ਉਹ ਗਊ ਮਗਰ ਪਏ ਹੋਏ ਸੀ। ਉਹ ਬੰਦਾ ਛੇਵੇਂ ਜਨਮ ਦੇ ਵਿੱਚ ਫੇਰ ਵੀ ਉਹ ਆਪਣੀ ਭਗਤੀ ਦੇ ਵਿੱਚ, ਪਰਮਾਤਮਾ ਦੀ ਭਗਤੀ ਦੇ ਵਿੱਚ, ਅਕਾਲ ਪੁਰਖ ਦੀ ਭਗਤੀ ਦੇ ਵਿੱਚ ਉਹ ਬੰਦਾ ਆਪਣਾ ਸ਼ਾਂਤਮਈ ਹੋ ਕੇ ਉਸ ਪਰਮਾਤਮਾ ਦੇ ਗੁਣ ਗਾ ਰਿਹਾ ਸੀ। ਪਰ ਜਿਸ ਟਾਈਮ ਉਹ ਜਲਾਦ ਆਏ, ਇੱਕ ਗਊ ਨੇ ਉਹਦੀ ਸ਼ਰਨ ਲੈਤੀ ਵੀ ਮੈਂ ਇੱਧਰ ਨੂੰ ਚਲੀ ਜਾਵਾਂ, ਸ਼ਾਇਦ ਮੈਨੂੰ ਕੋਈ ਮਰਨ ਤੋਂ ਬਚਾਏ ਦੇਵੇ। ਆਪਾਂ ਵੀ ਚਲੋ ਮਹਾਰਾਜ ਦੀ, ਪਰਮਾਤਮਾ ਦੀ, ਸੱਚੇ ਪਾਤਸ਼ਾਹ ਦੀ, ਅਕਾਲ ਪੁਰਖ ਦੀ ਸ਼ਰਨ ਲੈਂਦੇ ਹਾਂ ਵੀ ਸਾਡੇ ਕਾਰਜ ਰਾਸ ਕਰੇ, ਸਾਨੂੰ ਮਾੜਿਆਂ ਕੰਮਾਂ ਤੋਂ ਬਚਾਈ, ਸਾਨੂੰ ਮਰਨ ਤੋਂ ਵੀ ਬਚਾਈ।
ਵਾਓ, ਵਾਓ,
ਆਪਾਂ ਵੀ ਉਸ ਦੀ ਰਜ਼ਾ ਲੈਂਦੇ ਹਾਂ, ਉਹਦੀ ਰਜ਼ਾ ਵਿੱਚ ਰਹਿ ਕੇ ਉਸ ਦੀ ਓਟ ਆਸਰਾ ਲੈਂਦੇ ਹਾਂ। ਸੋ ਕੀ ਹੋਇਆ, ਉਹ ਜਿਹੜੇ ਦੋ ਜਲਾਦ ਗਊ ਮਗਰ ਪਏ ਹੋਏ ਸੀ, ਗਊ ਉਹਨਾਂ ਉਧਰ ਉਹਨਾਂ ਦੇ ਤਪੱਸਿਆ ਉਹਦੀ ਕੁੱਲੀ ਵੱਲ ਬਾਗੀ ਗਊ। ਤਾਂ ਉਹਨਾਂ ਜਲਾਦਾਂ ਨੇ ਇੱਕ ਨੇ ਕਿਹਾ, ਕਹਿੰਦਾ ਓਏ ਇਸ ਬਾਬੇ ਨੂੰ ਪੁੱਛ ਲਾ ਗਊ ਕਿੱਧਰ ਗਈ ਹੈ। ਪਰ ਜਵਾਨੋਂ ਤਾਂ ਨਹੀਂ ਬੋਲਿਆ, ਉਹਨੇ ਇਸ ਤਰ੍ਹਾਂ ਆਪਣਾ ਹੱਥ ਕਰਤਾ ਇੱਕ ਵੀ ਗਊ ਇੱਧਰ ਗਈ ਹੈ।
ਵਾਓ,
ਤਾਂ ਉਹਦਾ ਸਮਾਂ ਪੈ ਕੇ ਜੀ ਉਹਦਾ ਹੱਥ ਕੱਟਿਆ ਗਿਆ।
ਵਾਓ।
ਹੱਥ ਕੱਟਣ ਦੇ ਬਾਅਦ ਉਹਨੂੰ ਸਜ਼ਾ ਮਿਲ ਗਈ। ਉਹ ਸਜ਼ਾ ਮਿਲੀ ਹੋਈ ਤਾਂ ਛੇਵਾਂ ਜਨ ਜਾਮਾ ਵੀ ਪੂਰਾ ਕਰਕੇ ਉਹ ਸੁਰਗਵਾਸ ਹੋ ਗਿਆ। ਤਾਂ ਹੁਣ ਗਾਹਾਂ ਗਿਆ ਉਸ ਵਾਹਿਗੁਰੂ ਦੇ ਘਰੇ, ਉਸ ਮਾਲਕ ਦੇ ਘਰੇ। ਉਹਦੀ ਜਦੋਂ ਪੇਪਰ ਹੋਣ ਲੱਗਿਆ, ਪੇਪਰ ਦੇ ਵਿੱਚੋਂ ਤਾਂ ਉਹਦੇ ਰਿਜ਼ਲਟ ਨਿਕਲੇ। ਉਹ ਪੇਪਰ ਦੇ ਵਿੱਚ ਕੀ ਆਇਆ ਵੀ ਛੇਵੇਂ ਜਨਮ ਦੇ ਵਿੱਚ ਉਹਨੇ ਗਊ ਹੱਥਿਆ ਕਰਾਈ, ਉਹਨੇ ਹੱਥ ਕੀਤਾ, ਉਹਦਾ ਹੱਥ ਵੱਢਿਆ ਗਿਆ। ਤਾਂ ਉਹ ਕਹਿਣ ਲੱਗਿਆ, ਕਹਿੰਦਾ ਮਹਾਰਾਜ ਜੀ ਮੈਨੂੰ ਮੇਰੇ ਪੰਜ ਜਨਮਾਂ ਦਾ ਪਤਾ ਹੈ ਵੀ ਮੈਂ ਪੰਜ ਜਨਮਾਂ ਦੇ ਵਿੱਚ ਕੋਈ ਵੀ ਮਾੜਾ ਕੰਮ ਨਹੀਂ ਕੀਤਾ, ਕੋਈ ਕਿਸੇ ਦਾ ਪਾਪ ਨਹੀਂ ਕੀਤਾ, ਵੀ ਮੈਨੂੰ ਇਹ ਸਜ਼ਾ ਕਿਹੜੇ ਜਨਮ ਦੀ ਮਿਲੀ ਹੈ। ਉਹ ਕਹਿਣ ਲੱਗੇ ਲਿਖਾਰੀ ਤੇ ਜਿਹੜੇ ਅੱਗੇ ਸੈਕਟਰੀ ਲਾ ਲਓ, ਪ੍ਰਧਾਨ ਲਾ ਲਓ ਜਾਂ ਜੱਜ ਲਾ ਲਓ, ਉਹ ਕਹਿਣ ਲੱਗੇ ਤੈਨੂੰ ਕਹਿੰਦੇ ਭਾਈ ਇਹ ਸਜ਼ਾ ਛੇਵੇਂ ਜਨਮ ਦੀ ਮਿਲੀ ਹੈ। ਕਹਿੰਦਾ ਛੇਵੇਂ ਛੇਵੇਂ ਜਨਮ ਦੇ ਵਿੱਚ ਇਹੋ ਜਿਹਾ ਕੀ ਮੈਂ ਪਰਉਪਕਾਰ ਕਰ ਲਿਆ ਜਿਹੜਾ ਮੇਰਾ ਇੱਕ ਹੱਥ ਕੱਟਿਆ ਗਿਆ। ਕਹਿੰਦੇ ਕੋਈ ਗੱਲ ਨਹੀਂ, ਤੂੰ ਬਹੁਤ ਗੁਰਮੁਖ ਪਿਆਰਾ ਹੈ, ਗੁਰਮੁਖ ਪਿਆਰਿਆ ਤੈਨੂੰ ਦੱਸਾਂਗੇ। ਕਹਿੰਦਾ ਜੀ ਦੱਸੋ। ਉਹ ਕਹਿੰਦੇ ਗਊ ਦੇ ਮਗਰ ਦੋ ਜਲਾਦ ਪਏ ਹੋਏ ਸੀ, ਤੂੰ ਭਗਤੀ ਕਰ ਰਿਹਾ ਤੀ ਉਸ ਪਰਮਾਤਮਾ ਦੀ, ਉਸ ਪਰਮੇਸ਼ਰ ਦੀ ਬੰਦਗੀ ਕਰ ਰਿਹਾ ਤੀ ਤੂੰ, ਉਹ ਗਊ ਨੇ ਤੇਰੀ ਸ਼ਰਨ ਲੈਤੀ ਵੀ ਸ਼ਾਇਦ ਮੇਰਾ ਇੱਥੋਂ ਮਰਨਾ ਬਚ ਜੇ। ਪਰ ਫਿਰ ਕੀ ਹੋਇਆ, ਪਰ ਤੈਂ ਉਹਨਾਂ ਨੇ ਇੱਕ ਦੂਜੇ ਨੇ ਪੁੱਛਿਆ ਵੀ ਗਊ ਬਾਬਾ ਜੀ ਗਊ ਕਿੱਧਰ ਗਈ ਹੈ, ਤਾਂ ਉਹ ਹੱਥ ਕਰਿਆ, ਉਹ ਤਾਂ ਤੇਰਾ ਹੱਥ ਕੱਟਿਆ ਗਿਆ, ਤੇਰੇ ਹੱਥ ਕਰਨ ਨਾਲ ਉਸ ਗਊ ਦਾ ਕਤਲ ਹੋ ਗਿਆ, ਉਹ ਸਜ਼ਾ ਤੈਨੂੰ ਮਿਲੀ ਹੈ। ਸੋ ਇਸ ਕਰਕੇ ਭਾਈ ਜਿਹੜੀਆਂ ਸਜ਼ਾ ਨੇ ਉਹਨਾਂ ਤੋਂ ਬਚੋ, ਜਿੰਨਾ ਵੀ ਹੋ ਸਕਦਾ ਹੈ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਆਪਣਾ ਜਨਮ ਬਤੀਤ ਕਰੋ ਜੀ।
ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਮੱਸਿਆ ਹੈ। ਵਿਦੇਸ਼ 'ਚ ਨਾ ਕਈ ਦੇਸ਼ਾਂ ਚੁਰਾਹੇ 'ਚ ਵੱਟੇ ਮਾਰ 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 ਦਿੰਦੇ ਹਨ, ਹੱਥ ਵੱਢ ਦਿੰਦੇ ਹਨ।
ਸੋ ਪੈਰ ਵੱਢ ਦਿੰਦੇ ਹਨ, ਲੱਤਾਂ ਵੱਢ ਦਿੰਦੇ ਹਨ। ਕਾਮ ਕ੍ਰੋਧ ਉਹਨਾਂ ਨੇ ਸਮੱਸਿਆ ਦਾ ਹੱਲ ਕੀਤਾ ਹੈ। ਇਹ ਵੱਡਾ ਦੁੱਖ ਹੈ, ਸਾਰੇ ਸੰਸਾਰ ਦੀ ਸਾਂਝੀ ਹੈ। ਸੋ ਆ ਜੋ ਗਿਆਨ ਦੀ ਆਂਧੀ ਆਈ ਹੈ ਨਾ, ਦਾਸ ਤੇ ਕਹੇਗਾ ਇਹ ਯੂਨੀਵਰਸਿਟੀਆਂ ਕਾਲਜ ਦੋ ਸੌ ਸਾਲ ਲਈ ਬੰਦ ਕਰ ਦਿਓ। ਅਨਪੜ੍ਹ ਸੀ ਚੰਗੇ ਸੀ, ਸਭ ਕੁਝ ਠੀਕ ਸੀ। ਇਹ ਗਿਆਨ ਦੀ ਆਂਧੀ ਆਈ। ਸੋ ਗਿਆਨ ਹੋ ਜਾਣਾ ਜੇ ਮਾੜੀ ਗੱਲ ਨਹੀਂ। ਜੇ ਇੱਥੋਂ ਪਤਾ ਲੱਗ ਗਿਆ ਢਾਈ ਸੌ ਕਿਲੋਮੀਟਰ ਦਿੱਲੀ ਆ, ਨਹੀਂ ਪਹੁੰਚਾਂਗੇ, ਤੁਰਨਾ ਪਏਗਾ, ਪੈਰਾਂ ਨਾਲ ਪੈਂਡਾ ਦੂਰ ਹੋਏਗਾ। ਸੋ ਇਹ ਡਾਕਟਰ ਨੂੰ ਗਿਆਨ ਹੋ ਗਿਆ, ਜੇ ਗੁਰਦੇ ਵਿੱਚ ਹੀ ਜਾਏ ਸਮਾਨ, ਅੱਖਾਂ ਵਿੱਚ ਹੀ ਜਾਏ ਕੱਢ ਕੇ ਸਮਾਨ, ਫਿਰ ਗਿਆਨ ਤਾਂ ਉਹ।
ਜਿਹੜਾ ਮੈਂ ਤਾਂ ਕਰਤਾ। ਹਾਂ, ਇੰਨਾ ਚਿਰ।
ਸੋ ਇਹ ਕਰੋਨਾ ਫਿਰ ਆਉਣ ਵਾਲਾ ਹੈ, ਕਰੋਨਾ ਦਾ ਭਾਈ। ਸੋ ਸੋ ਦਾਸ ਤੇ ਕਹੇਗਾ ਦੋ ਸੌ ਸਾਲ ਲਈ ਇਹ ਯੂਨੀਵਰਸਿਟੀਆਂ ਕਾਲਜ ਬੰਦ ਕਰ ਦਿਓ, ਅਨਪੜ੍ਹ ਬਣਨਾ ਪਏਗਾ, ਫਿਰ ਜ਼ਿੰਦਗੀ ਦੀ ਬਾਜੀ ਜਿੱਤ ਜਾਂਗੇ। ਅੱਜ ਭੱਜ ਨਾ ਨਸ ਹੈ। ਸੋ ਮੈਂ ਹਜ਼ਾਰ ਤੋਂ ਪਿੱਛੇ ਹਾਂ, ਅੱਗੇ ਆਉਣਾ ਚਾਹੁੰਦਾ ਹਾਂ, ਸਾਰਿਆਂ ਤੋਂ ਅੱਗੇ, ਚਲਾਕੀ ਨਾਲ, ਸਿਆਣਪ ਨਾਲ। ਨਹੀਂ, ਇਹ ਕੋਰੀਆਂ ਸਿਆਣਪਾਂ ਨਹੀਂ ਚੱਲਣੀਆਂ, ਇਹ ਫਾਰਮੈਲਟੀ ਨਹੀਂ ਚੱਲਣੀ, ਪਖੰਡ ਨਹੀਂ ਚੱਲਣਾ, ਬਾਜੀ ਹਾਰ ਜਾਏਗਾ ਜੀ। ਮੈਂ ਆਪਣੇ ਆਪ ਨੂੰ, ਸਾਰੀ ਵੀਡੀਓ ਮੇਰੇ ਵਾਸਤੇ ਹਨ, ਮੈਂ ਬੰਦਾ ਬਣ ਗਿਆ, ਦੁਨੀਆ ਬਣ ਗਈ। ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਦੇ।
ਦੇਗ ਤੇਗ ਫਤਿਹ।